ਇਹ ਆਪ ਜੀ ਸਾਡੇ ਸੀਸ ਤੇ ਉੱਤੇ ਦਮਾਲਾ ਦੇਖ ਰਹੇ ਹੋ, ਇਹਦੀ ਲੰਬਾਈ 800 ਮੀਟਰ ਦੀ ਹੈ। ਜਿਹੜਾ ਇਹਦਾ ਵਜ਼ਨ ਬਣਦਾ 85 ਵਜ਼ਨ ਆਉਂਦਾ ਇਹਦਾ, ਲੋਹਾ ਦੇ ਕੱਪੜਾ ਪਾ ਕੇ ਸੰਤ ਗੁਲਾਬ ਦੇ ਫੁੱਲ ਵਰਗਾ ਲੱਗਦਾ। ਮੈਂ ਨੌਜਵਾਨ ਬੱਚਿਆਂ ਨੂੰ ਕਹਿਣਾ ਚਾਹੁੰਦਾ, ਜੇ ਸਿੱਖਾਂ ਦੇ ਘਰ ਆਪਾਂ ਜਨਮ ਲਿੱਤਾ ਤੇ ਘੱਟ ਤੋਂ ਘੱਟ 5 ਮੀਟਰ ਦੀ ਦਸਤਾਰ ਸਜਾਓ।
ਇੱਥੇ ਅਸੀਂ ਕੁਝ ਕੁ ਮੀਟਰਾਂ ਦੀ ਪੱਗ ਨੂੰ ਹੀ ਇੱਕ ਬੋਝ ਸਮਝ ਲੈਂਦੇ ਹਾਂ, ਬਹਾਨੇ ਮਾਰਨ ਲੱਗ ਜਾਂਦੇ ਹਾਂ ਕਿ ਸਾਡਾ ਤਾਂ ਪੱਗ ਨਾਲ ਸਿਰ ਦੁਖਣ ਲੱਗ ਜਾਂਦਾ ਹੈ, ਸਾਡੇ ਸਿਰ ਦੇ ਵਿੱਚ ਪੀੜ ਹੁੰਦੀ ਹੈ, ਅਸੀਂ ਪੱਗ ਨਹੀਂ ਬੰਨ੍ਹ ਸਕਦੇ, ਅਸੀਂ ਕੇਸ ਕਤਲ ਕਰਵਾਉਣੇ ਨੇ। ਪਰ ਉੱਥੇ ਤੁਸੀਂ ਇਹਨਾਂ ਬਜ਼ੁਰਗਾਂ ਨੂੰ ਦੇਖੋਗੇ ਤਾਂ ਕਿੰਨੇ ਸਾਲ ਹੋ ਗਏ ਸਾਨੂੰ ਇਹਨਾਂ ਨੂੰ ਵੇਖਦਿਆਂ ਨੂੰ।
ਮੱਥਾ ਗੁਰੂ ਗ੍ਰੰਥ ਸਾਹਿਬ ਤੋਂ ਸਿਵਾਏ ਕਿਸੇ ਨੂੰ ਨਹੀਂ ਟੇਕਣਾ, ਨਸ਼ਾ ਕਿਸੇ ਪ੍ਰਕਾਰ ਦਾ ਨਹੀਂ ਖਾਣਾ, ਸਾਧੂ ਸੰਤਾਂ ਦਾ ਸਤਿਕਾਰ ਕਰਿਆ ਕਰੋ, ਉਹਨਾਂ ਨੂੰ ਫਤਿਹ ਗਜਾਇਆ ਕਰੋ। ਜੇ ਕਈ ਦਸਤਾਰਾਂ ਕਹਿੰਦੇ 2 ਮੀਟਰ ਦਾ ਕੱਪੜਾ ਬੰਨ੍ਹਦੇ ਸਿਰ ਦੁਖਦਾ, ਸਾਡਾ ਤਾਂ ਕਦੇ ਹੀ ਸਿਰ ਦੁਖਿਆ। ਤੀਜੀ ਮੰਜ਼ਿਲ ਤੇ ਸਹਾਰਾ ਚੈਨਲ ਵਾਲਿਆਂ ਨੇ 34 ਸੈਕਟਰ ਚੜ੍ਹਾ ਕੇ ਦੇਖ ਲਿਆ 3 ਵਾਰੀ, ਉੱਥੇ ਵੀ ਚੜ੍ਹੇ ਹਾਂ, ਵਾਹਗੇ ਬਾਰਡਰ ਪੈਦਲ ਗਏ ਹਾਂ।
ਕਿੰਨਾ ਸਮਾਂ ਲੱਗਦਾ ਹੈ ਦੁਮਾਲਾ ਸਜਾਉਣ 'ਚ, ਸ਼ਸਤਰ ਲਾਉਣ ਦੇ ਵਿੱਚ, ਸਾਰਾ ਸ਼ਿੰਗਾਰ ਕਰਨ ਦੇ?
ਇਹਨੂੰ 2 ਸਿੰਘ ਨਾਲ ਲੱਗ ਜਾਂਦੇ ਨੇ ਮੇਰੇ, ਲੱਗ ਹੀ ਜਾਂਦੇ ਨੇ 5 ਘੰਟੇ ਦੁਮਾਲਾ ਸਜਾਉਣ ਲੱਗਿਆ। ਹਾਂਜੀ, ਕਿਉਂ ਦੁਮਾਲਾ ਤਾਂ ਮੈਂ ਖੋਲ੍ਹਣਾ, ਫਿਰ ਦੁਬਾਰਾ ਸਜਾਉਣਾ, ਇਸ਼ਨਾਨ ਕਰੀਦਾ ਜੀ, 1 ਵਜੇ ਦੁਮਾਲਾ ਸਜਾਉਣਾ ਸ਼ੁਰੂ ਕਰ ਦਈਦਾ। ਹਾਂਜੀ,
ਬਹੁਤੇ ਤਾਂ 1 ਵਜੇ ਆਪਣੀ ਨੀਂਦ ਸ਼ੁਰੂ ਕਰਦੇ ਨੇ ਪੂਰੀ ਕਰਨੀ, ਰਾਤ ਨੂੰ ਲੇਟ ਸੌਂਦੇ ਨੇ ਔਰ ਫਿਰ ਸਵੇਰੇ ਲੇਟ ਉੱਠਦੇ ਨੇ। ਤੁਸੀਂ 1 ਵਜੇ ਇਸ਼ਨਾਨ ਕਰ ਲੈਂਦੇ?
ਅਸੀਂ 9 ਵਜੇ ਸੌ ਜਾਂਦੇ ਹਾਂ, 9 ਵਜੇ ਸੌ ਕੇ ਆਪਣਾ 1 ਵਜੇ ਉੱਠ ਖੜੋ ਆਰਾਮ ਨਾਲ, 2-3 ਘੰਟੇ ਬਹੁਤ ਹੁੰਦੇ ਨੇ ਸੌਣ ਦੇ। ਹਾਂਜੀ, ਖੁਸ਼ੀਆਂ ਦੇ ਜੈਕਾਰੇ ਜਾਵੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਨ ਨੂੰ ਭਾਵੇ, ਸੁਣ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਿਤਾ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਗੁਰਮਰਿਆ ਅਕਾਲ ਚਿੱਟਿਆਂ ਬਾਜਾਂ ਵਾਲੇ ਸਤਿਗੁਰੂ ਰੱਖ ਲੋ ਬਿਰਧ ਬਾਣੇ ਦੀ ਲਾਜ, ਸੋਢੀ ਸੱਚੇ ਬਾਦਸ਼ਾਹ ਜੀ ਉਹ ਲਾਡਲੀਆਂ ਫੌਜਾਂ ਦੇ ਮਾਲਕੋ, ਫੌਜਾਂ ਰੱਖਿਓ ਆਪਣੀਆਂ ਤਿਆਰ ਬਰ ਤਿਆਰ, ਕਲਗੀਧਰ ਦੇ ਮਾਲਕੋ, ਖਾਲਸਾ ਜਪੇ ਤੇਰਾ ਅਕਾਲ ਹੀ ਅਕਾਲ।
ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਮੌਜੂਦ ਹਾਂ ਔਰ ਅੱਜ ਦੇ ਦੌਰ ਦੇ ਵਿੱਚ ਜਿੱਥੇ ਨੌਜਵਾਨ ਪੀੜ੍ਹੀ ਪੱਗ ਬੰਨ੍ਹਣ ਨੂੰ, ਦਸਤਾਰ ਸਜਾਉਣ ਨੂੰ ਇੱਕ ਬੋਝ ਸਮਝਦੀ ਹੈ, ਉੱਥੇ ਹੀ ਨਿਹੰਗ ਸਿੰਘ ਜਿਹੜੇ ਸਾਡੇ ਨਾਲ ਮੌਜੂਦ ਨੇ, ਉਹ ਪਿਛਲੇ ਕਈ ਸਾਲਾਂ ਤੋਂ ਵੱਖ-ਵੱਖ ਧਾਰਮਿਕ ਥਾਵਾਂ ਦੇ ਉੱਤੇ, ਵੱਖ-ਵੱਖ ਇਤਿਹਾਸਿਕ ਗੁਰੂ ਘਰਾਂ ਦੇ ਵਿੱਚ ਜਾ ਕੇ ਨਤਮਸਤਕ ਹੁੰਦੇ ਨੇ ਔਰ ਜੋ ਦੁਮਾਲਾ ਸਜਾਉਂਦੇ ਨੇ, ਇਸ ਦਾ ਵਜ਼ਨ 85 ਕਿੱਲੋ ਹੈ। ਜਿੱਥੇ ਅਸੀਂ ਕੁਝ ਕੁ ਮੀਟਰਾਂ ਦੀ ਪੱਗ ਨੂੰ ਹੀ ਇੱਕ ਬੋਝ ਸਮਝ ਲੈਂਦੇ ਹਾਂ, ਬਹਾਨੇ ਮਾਰਨ ਲੱਗ ਜਾਂਦੇ ਹਾਂ ਕਿ ਸਾਡਾ ਤਾਂ ਪੱਗ ਨਾਲ ਸਿਰ ਦੁਖਣ ਲੱਗ ਜਾਂਦਾ ਹੈ, ਸਾਡੇ ਸਿਰ ਦੇ ਵਿੱਚ ਪੀੜ ਹੁੰਦੀ ਹੈ, ਅਸੀਂ ਪੱਗ ਨਹੀਂ ਬੰਨ੍ਹ ਸਕਦੇ, ਅਸੀਂ ਕੇਸ ਕਤਲ ਕਰਵਾਉਣੇ ਨੇ। ਪਰ ਉੱਥੇ ਤੁਸੀਂ ਇਹਨਾਂ ਬਜ਼ੁਰਗਾਂ ਨੂੰ ਦੇਖੋਗੇ ਤਾਂ ਕਿੰਨੇ ਸਾਲ ਹੋ ਗਏ ਸਾਨੂੰ ਇਹਨਾਂ ਨੂੰ ਵੇਖਦਿਆਂ ਨੂੰ, ਇਹਨਾਂ ਦੇ ਵੱਲੋਂ ਉਸੇ ਤਰੀਕੇ ਦੇ ਨਾਲ ਹੀ ਜੋ ਦਸਤਾਰ ਹੈ ਉਹ ਸਜਾਈ ਜਾਂਦੀ ਹੈ, ਦੁਮਾਲਾ ਸਜਾਇਆ ਜਾਂਦਾ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੜੇ ਚਿਰਾਂ ਬਾਅਦ ਅੱਜ ਤੁਹਾਡੇ ਦਰਸ਼ਨ ਹੋਏ ਨੇ, ਸਿਹਤਾਂ ਠੀਕ ਨੇ ਤੁਹਾਡੀਆਂ?
ਹਾਂ ਸਭ ਮਿਹਰਾਂ ਮਹਾਰਾਜ ਦੀਆਂ। ਹਾਂਜੀ,
ਪਹਿਲਾਂ ਤਾਂ ਤੁਸੀਂ ਹਰ ਸਾਲ ਆਉਂਦੇ ਹੁੰਦੇ ਸੀਗੇ ਇੱਥੇ ਸ਼ਹੀਦੀ ਜੋੜ ਮੇਲ ਦੇ ਵਿੱਚ, ਤਾਂ ਦੱਸ ਰਹੇ ਹੋ ਜਿਵੇਂ ਹੁਣ 2 ਸਾਲ ਦਾ ਵਕਫਾ ਪੈ ਗਿਆ ਵਿੱਚ, 2 ਸਾਲਾਂ ਬਾਅਦ ਅੱਜ ਪਹੁੰਚੇ ਹੋ।
ਅੱਜ ਥੋੜ੍ਹੀ ਤਬੀਅਤ ਠੀਕ ਕਰਕੇ ਨਹੀਂ ਸੀਗਾ, ਬਾਕੀ ਅਨੰਦਪੁਰ ਸਾਹਿਬ ਤੇ ਅਸੀਂ ਕਦੇ ਮਿਸ ਨਹੀਂ ਕੀਤਾ, ਉੱਥੇ ਤੇ ਪਹੁੰਚ ਜਾਈਦਾ। ਇਹ ਆਪ ਜੀ ਸਾਡੇ ਸੀਸ ਦੇ ਉੱਤੇ ਦਮਾਲਾ ਦੇਖ ਰਹੇ ਹੋ, ਇਹਦੀ ਲੰਬਾਈ 800 ਮੀਟਰ ਦੀ ਹੈ। ਜਿਹੜਾ ਇਹਦਾ ਵਜ਼ਨ ਬਣਦਾ 85 ਵਜ਼ਨ ਆਉਂਦਾ ਇਹਦਾ, ਲੋਹਾ ਦੇ ਕੱਪੜਾ ਪਾ ਕੇ ਸੰਤ ਗੁਲਾਬ ਦੇ ਫੁੱਲ ਵਰਗਾ ਲੱਗਦਾ। ਮੈਂ ਨੌਜਵਾਨ ਬੱਚਿਆਂ ਨੂੰ ਕਹਿਣਾ ਚਾਹੁੰਦਾ, ਜੇ ਸਿੱਖਾਂ ਦੇ ਘਰ ਆਪਾਂ ਜਨਮ ਲਿੱਤਾ ਤੇ ਘੱਟ ਤੋਂ ਘੱਟ 5 ਮੀਟਰ ਦੀ ਦਸਤਾਰ ਸਜਾਓ, 8 ਮੀਟਰ ਦੀ ਸਜਾਓ। ਹਾਂਜੀ, ਮੱਥਾ ਗੁਰੂ ਗ੍ਰੰਥ ਸਾਹਿਬ ਤੋਂ ਸਿਵਾਏ ਕਿਸੇ ਨੂੰ ਨਹੀਂ ਟੇਕਣਾ, ਨਸ਼ਾ ਕਿਸੇ ਪ੍ਰਕਾਰ ਦਾ ਨਹੀਂ ਖਾਣਾ, ਸਾਧੂ ਸੰਤਾਂ ਦਾ ਸਤਿਕਾਰ ਕਰਿਆ ਕਰੋ, ਉਹਨਾਂ ਨੂੰ ਫਤਿਹ ਗਜਾਇਆ ਕਰੋ। ਜੋ ਸ਼ਹੀਦਾਂ ਦੇ ਜੋੜ ਮੇਲੇ ਤੇ ਮੈਂ ਨੌਜਵਾਨ ਬੱਚੇ ਨੂੰ ਇਹੀ ਗੱਲ ਕਹਾਂਗਾ, ਜਿਹੜੇ ਦਾੜ੍ਹੀਆਂ ਕੱਟਦੇ ਨੇ ਭਾਈ ਦਾੜ੍ਹੀਆਂ ਨੂੰ ਰੱਖੋ। ਜਿਹੜੇ ਕਈ ਦਸਤਾਰਾਂ ਕਹਿੰਦੇ 2 ਮੀਟਰ ਦਾ ਕੱਪੜਾ ਬੰਨ੍ਹਦੇ ਸਿਰ ਦੁਖਦਾ, ਸਾਡਾ ਤਾਂ ਕਦੇ ਨਹੀਂ ਸਿਰ ਦੁਖਿਆ। ਤੀਜੀ ਮੰਜ਼ਿਲ ਤੇ ਸਹਾਰਾ ਚੈਨਲ ਵਾਲਿਆਂ ਨੇ 34 ਸੈਕਟਰ ਚੜ੍ਹਾ ਕੇ ਦੇਖ ਲਿਆ 3 ਵਾਰੀ, ਉੱਥੇ ਵੀ ਚੜ੍ਹੇ ਹਾਂ, ਵਾਹਗੇ ਬਾਰਡਰ ਪੈਦਲ ਗਏ ਹਾਂ, ਸੂਰੀ ਦੇ ਅੰਦਰ ਵੀ ਪੈਦਲ ਨਗਰ ਕੀਰਤਨ ਕੀਤਾ, ਸ਼ਿਮਲੇ ਦੇ ਅੰਦਰ ਵੀ ਪੈਦਲ ਨਗਰ ਕੀਰਤਨ ਕੀਤਾ, ਕੋਈ ਤਕਲੀਫ ਨਹੀਂ ਸਾਨੂੰ ਤੇ। ਹਾਂਜੀ, ਖਾਣਾ ਮੇਰਾ ਇਹ ਹੈ ਵੀ ਦਾਲ ਫੁਲਕਾ ਹੀ ਖਾਂਦੇ ਹਾਂ।
ਤਾਂ ਕਦੀ ਐਵੇਂ ਤੁਹਾਨੂੰ ਮਹਿਸੂਸ ਹੀ ਨਹੀਂ ਹੋਇਆ ਕਿ ਤੁਹਾਡੇ ਸਿਰ ਦੇ ਉੱਤੇ 85 ਕਿੱਲੋ ਦਾ ਭਾਰ ਹੈ, ਜਿਵੇਂ ਇੰਨਾ ਵਜ਼ਨ ਹੈ? ਤੁਸੀਂ ਜਿਵੇਂ ਕਹਿ ਰਹੇ ਹੋ ਕਿ ਹਰ ਵਾਰ ਤੁਹਾਨੂੰ ਏਦਾਂ ਹੀ ਜਾਪਦਾ ਜਦੋਂ ਵੀ ਦੁਮਾਲਾ ਸਜਾਉਂਦੇ ਹੋ ਕਿ ਫੁੱਲਾਂ ਵਾਂਗੂ ਹੀ ਹੈ।
ਹਾਂ, ਮੈਂ ਤਾਂ ਇਸ ਤਰ੍ਹਾਂ ਹੀ ਨਿਤਨੇਮ ਵੀ ਇਸ ਤਰ੍ਹਾਂ ਹੀ ਬਾਣੀ ਬਹਿ ਕੇ ਪੜ੍ਹੀ ਦੀ ਹੈ, ਕੀਰਤਨ ਵੀ ਕਰਦੇ ਇਸ ਤਰ੍ਹਾਂ ਹੀ ਬਾਣੀ ਪੜ੍ਹਦੇ, ਕੋਈ ਤਕਲੀਫ ਨਹੀਂ ਸਾਨੂੰ ਤੇ। ਹਾਂ, ਕੋਈ ਤਕਲੀਫ ਨਹੀਂ।
ਬਾਬਾ ਜੀ, ਕਿੰਨਾ ਸਮਾਂ ਲੱਗਦਾ ਹੈ ਦੁਮਾਲਾ ਸਜਾਉਣ 'ਚ, ਸ਼ਸਤਰ ਲਾਉਣ ਦੇ ਵਿੱਚ, ਸਾਰਾ ਸ਼ਿੰਗਾਰ ਕਰਨ ਦੇ ਵਿੱਚ?
ਇਹਨੂੰ 2 ਸਿੰਘ ਨਾਲ ਲੱਗ ਜਾਂਦੇ ਨੇ ਮੇਰੇ, ਲੱਗ ਹੀ ਜਾਂਦੇ ਨੇ 5 ਘੰਟੇ ਦਮਾਲਾ ਸਜਾਉਣ ਲੱਗਿਆ। ਹਾਂ ਹਾਂਜੀ, ਕਿਉਂ ਦਮਾਲਾ ਤਾਂ ਮੈਂ ਖੋਲ੍ਹਣਾ, ਫਿਰ ਦੁਬਾਰਾ ਸਜਾਉਣਾ, ਇਸ਼ਨਾਨ ਕਰਕੇ 5 ਘੰਟੇ ਲੱਗ ਜਾਂਦੇ ਨੇ। ਹਾਂਜੀ।
ਤਾਂ ਸਵੇਰੇ ਕਿੰਨੇ ਵਜੇ ਫਿਰ ਅੰਮ੍ਰਿਤ ਵੇਲੇ ਕਿੰਨੇ ਵਜੇ ਉੱਠਦੇ ਹੋ?
ਰਾਤ ਨੂੰ ਇਸ਼ਨਾਨ ਕਰੀਦਾ ਜੀ, 1 ਵਜੇ ਦਮਾਲਾ ਸਜਾਉਣਾ ਸ਼ੁਰੂ ਕਰ ਦਈਦਾ। ਹਾਂਜੀ।
ਬਹੁਤੇ ਤਾਂ 1 ਵਜੇ ਆਪਣੀ ਨੀਂਦ ਸ਼ੁਰੂ ਕਰਦੇ ਨੇ ਪੂਰੀ ਕਰਨੀ, ਰਾਤ ਨੂੰ ਲੇਟ ਸੌਂਦੇ ਨੇ ਔਰ ਫਿਰ ਸਵੇਰੇ ਲੇਟ ਉੱਠਦੇ ਨੇ। ਤੁਸੀਂ 1 ਵਜੇ ਇਸ਼ਨਾਨ ਕਰ ਲੈਂਦੇ ਹੋ?
ਅਸੀਂ 9 ਵਜੇ ਸੌ ਜਾਂਦੇ ਹਾਂ, 9 ਵਜੇ ਸੌ ਕੇ ਆਪਣਾ 1 ਵਜੇ ਉੱਠ ਖੜੋ ਆਰਾਮ ਨਾਲ, 2-3 ਘੰਟੇ ਬਹੁਤ ਹੁੰਦੇ ਨੇ ਸੌਣ ਦੇ। ਹਾਂਜੀ।
ਬਾਪੂ ਜੀ, ਕੀ ਕਹਿਣਾ ਚਾਹੋਗੇ, ਨੌਜਵਾਨ ਪੀੜ੍ਹੀ ਕੀ ਸੇਧ ਲੈ ਕੇ ਜਾਵੇ, ਕਿਉਂਕਿ ਪਵਿੱਤਰ ਧਰਤੀ ਦੇ ਉੱਤੇ ਅਸੀਂ ਮੌਜੂਦ ਆ, ਆ ਤਾਂ ਜਾਂਦੇ ਹਾਂ ਅਸੀਂ, ਪਰ ਬਹੁਤੇ ਇਹਨੂੰ ਮੇਲੇ ਵਾਂਗੂ ਹੀ ਵੇਖਦੇ ਨੇ। ਹਰ ਵਾਰ ਅਸੀਂ ਵੀ ਇਹੀ ਬੇਨਤੀ ਕਰਦੇ ਹਾਂ ਕਿ ਇਹ ਸ਼ਹੀਦੀ ਜੋੜ ਮੇਲ ਹੈ, ਇੱਥੋਂ ਦੀ ਕੁਛ ਲੈ ਕੇ ਜਾਈਏ, ਕੁਛ ਸਿੱਖਿਆ ਲੈ ਕੇ ਜਾਈਏ, ਨਾ ਕਿ ਇਹਨੂੰ ਇੱਕ ਮੇਲੇ ਵਜੋਂ ਦੇਖੀਏ।
ਇਸ ਦਸਤਾਰ ਦੇ ਬਦਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 4 ਬੇਟੇ ਆਪਣੀ ਚੜ੍ਹਦੀ ਜਵਾਨੀ ਦੇ ਟੋਟਾ ਟੋਟਾ ਕਰਵਾ ਦਿੱਤੇ। ਮਹਾਰਾਜ ਨੇ 4 ਪੁੱਤਰ ਵਾਰ ਕੇ, ਸਾਰਾ ਸਰਬੰਸ ਵਾਰ ਕੇ ਮਹਾਰਾਜ ਨੇ ਇੱਕੋ ਗੱਲ ਕਹੀ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਜੇ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਕਹਾਉਣੇ ਚਾਹੁੰਦੇ ਹਾਂ, ਸਾਫ ਸੂਰਤ ਰੱਬ ਦੀ ਭਈ ਭੰਨੇ ਬੇਈਮਾਨ। ਹਾਂਜੀ, ਤੇ ਉੱਧਰ ਮਹਾਰਾਜ ਦੀ ਬਾਣੀ ਕਹਿੰਦੀ ਸਾਫ ਸੂਰਤ ਦਸਤਾਰ ਸਿਰਾ, ਦਸਤਾਰ ਦੇ ਨਾਲ ਹੀ ਮਹਾਰਾਜ ਕਿਹਾ ਸਿੰਘ ਦੀ ਇਹ ਸ਼ਾਨ ਹੈ, ਅੱਗੇ ਇਹਨਾਂ ਦੀ ਖੁਸ਼ੀ ਹੈ। ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰੇ ਕਰਦਾ ਸੀ ਤੇ ਕਦੇ ਗੁੱਸੇ ਨਾਲ ਕਿਸੇ ਨੂੰ ਨਹੀਂ ਕਿਹਾ, ਹੱਥ ਜੋੜ ਕੇ ਬੇਨਤੀ ਕਰਦੇ ਆ ਭਾਈ ਜੇ ਭੁੱਲ ਗਏ ਹੋ ਮੁੜ ਕੇ ਘਰ ਆ ਜਾਓ। ਕਹਿੰਦੇ ਕਰ ਉਪਦੇਸ਼ ਝਿੜਕੇ ਬੋ ਪਾਤੀ ਬੋਹੜ ਪਿਤਾ ਗਲ ਲਾਵੇ, ਪਿਛਲੇ ਔਗਣ ਬਖਸ਼ ਲੈ ਪ੍ਰਭ ਅੱਗੇ ਮਾਰਗ ਪਾਵੇ। ਗੁਰੂ ਸਾਹਿਬ ਵੀ ਬਖਸ਼ ਦਿੰਦੇ ਨੇ, ਮਾਂ ਬਾਪ ਵੀ ਬੱਚਿਆਂ ਨੂੰ ਬਖਸ਼ ਦਿੰਦੇ ਨੇ ਜੇ ਮੁੜ ਕੇ ਬੱਚਾ ਸਹੀ ਰਸਤੇ ਤੇ ਆ ਜਾਵੇ। ਤੇ ਸ਼ਹੀਦੀ ਜੋੜ ਮੇਲੇ ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜੈਕਾਰਾ ਛੱਡਾਂਗੇ ਜਿਹੜਾ ਮਹਾਰਾਜ ਨੇ ਛੱਡਿਆ ਸੀਗਾ, ਖੁਸ਼ੀਆਂ ਦੇ ਜੈਕਾਰੇ ਜਾਵੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਨ ਨੂੰ ਭਾਵੇ, ਸੁਣ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਿਤਾ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਗੁਰਮਰੇ ਅਕਾਲ। ਚਿੱਟਿਆਂ ਬਾਜਾਂ ਵਾਲੇ ਸਤਿਗੁਰੂ ਰੱਖ ਲੋ ਬਿਰਧ ਬਾਣੇ ਦੀ ਲਾਜ। ਸੋਢੀ ਸੱਚੇ ਬਾਦਸ਼ਾਹ ਜੀ, ਉਹ ਲਾਡਲੀਆਂ ਫੌਜਾਂ ਦੇ ਮਾਲਕੋ, ਫੌਜਾਂ ਰੱਖਿਓ ਆਪਣੀਆਂ ਤਿਆਰ ਬਰ ਤਿਆਰ। ਕਲਗੀਧਰ ਦੇ ਮਾਲਕੋ, ਖਾਲਸਾ ਜਪੇ ਤੇਰਾ ਅਕਾਲ ਹੀ ਅਕਾਲ। ਚਿੱਤਰੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਗੁਰਮਰੇ ਅਕਾਲ। ਦੇਗ ਦੇਗ ਫਤਿਹ ਖਾਲਸੇ ਦੀ, ਹਰ ਦੀਵਾਨ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਜਿਹੜੇ ਨੌਜਵਾਨ ਫੋਟੋ ਖਿਚਾਉਂਦੇ ਨੇ ਤੁਹਾਡੇ ਨਾਲ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਫੋਟੋ ਤਾਂ ਖਿਚਾ ਕੇ ਲੈ ਜਾਂਦੇ ਨੇ, ਚੰਗੇ ਲੱਗਦਾ ਉਹਨਾਂ ਨੂੰ, ਦੁਮਾਲਾ ਤੁਸੀਂ ਬੰਨਿਆ ਹੈ, ਉਹਨਾਂ ਨੂੰ ਸੋਹਣੇ ਲੱਗਦੇ ਹੋ, ਪਰ ਨਾਲ ਉਹਨਾਂ ਨੂੰ ਕੀ ਉਪਦੇਸ਼ ਦੇਣਾ ਚਾਹੋਗੇ?
ਮੈਂ ਉਹਨਾਂ ਬੱਚਿਆਂ ਨੂੰ ਇਸ ਕਰਕੇ ਨਹੀਂ ਰੋਕਦਾ ਜਿਨ੍ਹਾਂ ਨੇ ਦਾੜ੍ਹੀ ਕੱਟੀ ਹੁੰਦੀ ਹੈ, ਤੇ ਸਾਡੇ ਸਰਦਾਰਾਂ ਦੇ ਬੱਚੇ ਨੇ ਨਾ ਜੀ, ਕਹਿੰਦੇ ਨੇ ਟੁੱਟੀਆਂ ਬਾਹਾਂ ਆਪਣੇ ਗਲ 'ਚ ਪੈਂਦੀਆਂ ਨੇ। ਇਸ ਕਰਕੇ ਮੈਂ ਇਹਨਾਂ ਨੂੰ ਇਹ ਨਹੀਂ ਰੋਕਦਾ ਨਹੀਂ, ਇਸ ਕਰਕੇ ਫੋਟੋ ਖਿੱਚਣ ਤੋਂ। ਮੈਂ ਇਹਨਾਂ ਨੂੰ ਇਹ ਜ਼ਰੂਰ ਗੱਲ ਕਹਿਣਾ ਵੀ ਜਦੋਂ ਫੋਟੋ ਦੇਖੋਗੇ ਮੇਰਾ ਵੀ ਮੂੰਹ ਦੇਖ ਲਿਓ ਤੇ ਆਪਣਾ ਵੀ ਨਾਲ ਦੇਖ ਲਿਓ ਵੀ ਤੁਹਾਡਾ ਚਿਹਰਾ ਕਿੱਦਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤਾਂ ਬਿਲਕੁਲ ਇੱਕ ਸੁਨੇਹਾ ਬਜ਼ੁਰਗਾਂ ਵੱਲੋਂ, ਨਿਹੰਗ ਸਿੰਘਾਂ ਦੇ ਵੱਲੋਂ ਦੇਣ ਦੀ ਕੋਸ਼ਿਸ਼ ਹੈ ਕਿ ਜਦੋਂ ਫੋਟੋ ਖਿਚਾਉਂਦੇ ਹੋ ਤਾਂ ਇੱਕ ਚਿਹਰਾ ਆਪਣਾ ਵੇਖ ਲਿਓ, ਇੱਕ ਚਿਹਰਾ ਮੇਰਾ ਵੇਖ ਲਿਓ। ਹਾਲਾਂਕਿ ਸਾਡੇ ਵਿੱਚ ਵੀ ਬਹੁਤ ਔਗੁਣ ਹੋਣਗੇ, ਅਸੀਂ ਵੀ ਕਹਿੰਦੇ ਹਾਂ ਕਿ ਭੁੱਲਾਂ ਚੁੱਕਾਂ ਸਾਡੇ ਤੋਂ ਵੀ ਹੁੰਦੀਆਂ ਨੇ, ਪਰ ਬਜ਼ੁਰਗਾਂ ਦੇ ਵੱਲੋਂ ਜੋ ਕਿਹਾ ਗਿਆ ਹੈ ਉਹ ਜ਼ਰੂਰ ਉਸ ਨੂੰ ਅਮਲ ਕਰੀਏ। ਜੇ ਇਸ ਧਰਤੀ ਦੇ ਉੱਤੇ ਆ ਰਹੇ ਹਾਂ ਤਾਂ ਇੱਥੋਂ ਦੀ ਕੋਈ ਸੇਧ ਜ਼ਰੂਰ ਲੈ ਕੇ ਜਾਈਏ। ਕੈਮਰਾ ਪਰਸਨ ਜਸ਼ਨ ਦੇ ਨਾਲ ਗਗਨਦੀਪ ਸਿੰਘ, pro Punjab TV, SriFatehgarhSahib।